ਹੁੰਦਾ ਨਾ, ਉਹਦੀ ਇੱਛਾ ਇੱਕੋ ਰਹਿ ਜਾਂਦੀ ਹੈ, ਪ੍ਰਭੂ ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਤਾਂ ਤੂੰ ਹੀ ਚਾਹੀਦਾ। ਆਹ ਇੱਛਾ, ਆਹ ਇੱਛਾ ਕਿ ਮੈਨੂੰ ਨਹੀਂ ਕੁਝ ਵੀ ਚਾਹੀਦਾ, ਮੈਨੂੰ ਤਾਂ ਤੇਰੀ ਲੋੜ ਹੈ। ਪਰ ਜਿਸ ਦੀ ਇਹ ਇੱਛਾ ਹੋਗੀ, ਫਿਰ ਉਸ ਪ੍ਰਭੂ ਨੇ ਉਹਦੇ ਕੋਲੇ ਰਹਿਣਾ। ਜਿਵੇਂ ਇੱਕ ਕਹਾਣੀ ਹੈ, ਕੋਈ ਰਾਜਾ ਫੋਰਨ ਕੰਟਰੀ ਗਿਆ ਹੋਇਆ, ਫੋਰਨ ਕੰਟਰੀ, ਬਾਹਰਲੇ ਮੁਲਕ 'ਚ। ਉਹਨੇ ਸਾਲ ਮਗਰੋਂ ਆਉਣਾ। ਆਉਣ ਲੱਗੇ ਉਸਨੇ ਇੱਕ ਸੁਨੇਹਾ ਦਿੱਤਾ ਆਪਣੇ ਸੇਵਕ ਕੋਲ ਕਿ ਜਾ ਕੇ ਮੇਰੀਆਂ ਤਿੰਨ ਰਾਣੀਆਂ, ਉਹਨਾਂ ਰਾਣੀਆਂ ਨੂੰ ਪੁੱਛ ਕੇ ਆ, ਮੈਂ ਬਾਹਰੋਂ ਆਉਣਾ, ਉਹਨਾਂ ਦੀ ਕੋਈ ਇੱਛਾ ਹੋਵੇ, ਕੁਝ ਮੰਗਾਉਣਾ ਹੋਵੇ ਮੇਰੇ ਕੋਲੋਂ, ਮੈਂ ਲੈ ਕੇ ਆਵਾਂ। ਉਹਨੇ, ਰਾਜੇ ਨੇ ਆਪਣਾ ਸੇਵਾਦਾਰ ਭੇਜ ਦਿੱਤਾ। ਉਹ ਫਿਰ ਰਾਣੀਆਂ ਨੂੰ ਪੁੱਛਦਾ ਕਿ ਰਾਜਾ ਜੀ ਆ ਰਹੇ ਫਲਾਣੇ ਦਿਨ, ਦੱਸੋ ਤੁਹਾਡੀ ਕੀ ਇੱਛਾ ਹੈ, ਲੈ ਕੇ ਆਵੇ। ਇੱਕ ਰਾਣੀ ਨੂੰ ਪੁੱਛਿਆ ਕਿ ਕੀ ਇੱਛਾ ਤੇਰੀ? ਉਹਨੇ ਆਪਣੀ ਇੱਛਾ ਦੱਸੀ। ਹੁਣ ਬਹੁਤ ਸਾਰੀਆਂ ਇੱਛਾ, ਵੱਖਰੀਆਂ ਵੱਖਰੀਆਂ ਇੱਛਾਵਾਂ ਹੁੰਦੀਆਂ। ਉਹ ਰਾਣੀ ਦੀ ਇੱਛਾ ਸੋਹਣੇ ਸੋਹਣੇ ਕੱਪੜੇ ਪਾਉਣੇ ਦੀ, ਕਿ ਵਧੀਆ ਕੱਪੜੇ। ਹੁਣ ਜਨਾਨੀ ਦੇ ਅੰਦਰ ਇਹ ਇੱਛਾ ਹੁੰਦੀ ਕੱਪੜੇ ਪਾਉਣ ਦੀ। ਤੁਸੀਂ ਵੈਸੇ ਵੀ ਦੇਖੋ, ਜੇ ਇੱਕ ਮਹੀਨੇ ਦੇ ਵਿੱਚ 10 ਵਿਆਹ ਆ ਗਏ ਨਾ, ਤਾਂ ਇੱਕ ਸੂਟ ਨਾਲ ਨਹੀਂ ਸਰਦਾ। ਫਿਰ ਇੱਕ ਵਿਆਹ ਨੂੰ ਤਿੰਨ ਚਾਰ ਸੂਟ ਚਾਹੀਦੇ। ਬਹੁਤ ਇਸਤਰੀਆਂ ਦੀ ਇੱਛਾ ਹੁੰਦੀ ਕਿ ਆਹ ਬਰਾਤ ਚੜ੍ਹਦੀ ਤੇ ਪਾਉਂਗੀ ਮੈਂ, ਆਹ ਜਾਗੋ ਵਾਲੇ ਦਿਨ ਪਾਉਂਗੀ ਮੈਂ, ਆਹ ਭੋਗ ਤੇ ਪਾਉਣਾ। ਉਹ ਰਾਣੀ ਨੇ ਵੀ ਦੱਸ ਦਿੱਤੀ ਆਪਣੀ ਇੱਛਾ ਕਿ ਮੈਨੂੰ ਸੋਹਣੇ ਸੋਹਣੇ ਕੱਪੜੇ ਲੈ ਕੇ ਆਵੇ। ਸੇਵਾਦਾਰ ਨੇ ਨੋਟ ਕਰ ਲਈ ਗੱਲ। ਦੂਜੀ ਰਾਣੀ ਨੂੰ ਪੁੱਛਿਆ ਕਿ ਰਾਜਾ ਜੀ ਆ ਰਹੇ, ਤੇਰੀ ਕਿਹੜੀ ਇੱਛਾ? ਉਹਨੇ ਗਹਿਣੇ ਦੱਸ ਦਿੱਤਾ ਕਿ ਮੈਨੂੰ ਗਲ ਦਾ ਹਾਰ, ਕੰਨਾਂ ਦੇ ਕਾਂਟੇ, ਮੁੰਦਰੀਆਂ, ਬਹੁਤ ਕੁਝ ਉਹਨੇ ਦੱਸ ਦਿੱਤਾ। ਕਿਉਂਕਿ ਕਾਮਣ ਲੋੜੇ ਸੋਨਾ ਰੂਪਾ, ਮਹਾਰਾਜ ਨੇ ਬਾਣੀ ਵਿੱਚ ਵੀ ਲਿਖਿਆ, ਬਹੁਤ ਇਸਤਰੀਆਂ ਦਾ ਪਿਆਰ ਹੁੰਦਾ ਸੋਨੇ ਨਾਲ, ਉਹਨੇ ਸੋਨਾ ਦੱਸ ਦਿੱਤਾ। ਇੱਕ ਜਿਹੜੀ ਸੇਵਾਦਾਰ ਨੇ ਨੋਟ ਕਰ ਲਈ ਗੱਲ, ਤੀਜੀ ਰਾਣੀ ਨੂੰ ਪੁੱਛਿਆ, ਤੇਰੀ ਇੱਛਾ ਕੀ ਹੈ? ਉਹ ਜਿਹੜੀ ਹੈਗੀ ਸੀ, ਉਹ ਬੜੀ ਭਜਨੀਕ ਸੀ। ਉਹਨੇ ਲਿਖ ਦਿੱਤਾ, ਦੱਸ ਦਿੱਤਾ ਕਿ ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਤਾਂ ਰਾਜਾ ਜੀ ਨੂੰ ਉਡੀਕ ਰਹੀ ਹਾਂ ਵੀ ਛੇਤੀ ਘਰ ਆਉਣ, ਮੈਨੂੰ ਤਾਂ ਉਹਨਾਂ ਦੀ ਲੋੜ ਆ। ਇਹ ਲਿਖ ਕੇ ਜਦੋਂ ਸੇਵਾਦਾਰ ਰਾਜੇ ਕੋਲ ਗਿਆ, ਰਾਜੇ ਨੇ ਪੁੱਛਿਆ, ਹਾਂ, ਕੀ ਸੁਨੇਹਾ ਲੈ ਕੇ ਆਇਆ? ਤਾਂ ਜਦੋਂ ਦੱਸਿਆ ਕਿ ਆਹ ਰਾਣੀ ਹੈ ਜਿਹੜੀ, ਇਹ ਕੱਪੜੇ, ਇਸਨੇ ਕੱਪੜਿਆਂ ਬਾਰੇ, ਸੋਹਣੇ ਸੋਹਣੇ ਸੂਟਾਂ ਬਾਰੇ ਕਿਹਾ। ਉਹਨੇ ਉਸੇ ਵਕਤ ਰਾਜੇ ਨੇ ਸੂਟਾਂ ਦਾ ਪ੍ਰਬੰਧ ਕਰ ਦਿੱਤਾ। ਬਹੁਤ ਵਧੀਆ ਤੇ ਵਧੀਆ ਸੂਟ ਮੰਗਵਾਏ। ਜਿਹੜੀ ਰਾਣੀ ਨੇ ਗਹਿਣੇ ਮੰਗੇ ਸੀ, ਉਹਨੇ ਗਹਿਣੇ ਤਿਆਰ ਕਰ ਲਏ। ਜਿਹੜੀ ਤੀਜੀ ਰਾਣੀ ਸੀ, ਉਹਦੇ ਵਾਸਤੇ ਕੁਝ ਵੀ ਨਹੀਂ, ਉਹਨੇ ਮੰਗਿਆ ਹੀ ਨਹੀਂ ਕੁਝ। ਆ ਗਿਆ ਰਾਜਾ। ਉਸੇ ਵਕਤ ਉਸਨੇ ਰਾਣੀਆਂ ਨੂੰ ਬੁਲਾਇਆ, ਜਿਹੜੀ ਸੂਟ ਮੰਗਦੀ ਸੀ ਉਹਨੂੰ ਸੂਟ ਦੇ ਦਿੱਤੇ, ਜਿਹੜੀ ਗਹਿਣੇ ਮੰਗਦੀ ਸੀ ਉਹਨੂੰ ਗਹਿਣੇ ਦੇ ਦਿੱਤੇ, ਅਤੇ ਜਿਹਨੇ ਕੁਝ ਵੀ ਨਹੀਂ ਮੰਗਿਆ, ਰਾਜਾ ਉਹਦੇ ਮਹਿਲਾਂ 'ਚ ਚਲੇ ਗਿਆ। ਉਹਨਾਂ ਨੂੰ ਸੂਟ ਦੇ ਕੇ, ਕਿਸੇ ਨੂੰ ਗਹਿਣੇ ਦੇ ਕੇ ਉਹਨਾਂ ਨੂੰ ਕਹਿ ਦਿੱਤਾ, ਜਾਓ, ਲਓ ਆਨੰਦ। ਜਿਸ ਨੇ ਕੇਵਲ ਰਾਜੇ ਦਾ ਹੀ, ਜਿਸ ਨੂੰ ਰਾਜੇ ਦੀ ਇੰਤਜ਼ਾਰ ਸੀ, ਰਾਜਾ ਸਦਾ ਲਈ ਉਸ ਰਾਣੀ ਦੇ ਨਾਲ ਰਿਹਾ। ਇਸੇ ਤਰੀਕੇ ਨਾਲ ਗੁਰਮੁਖ ਪਿਆਰਿਓ, ਅਸੀਂ ਸਭ ਉਸ ਦੀਆਂ ਰਾਣੀਆਂ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀਆਂ। ਅਸੀਂ ਉਹ ਅਕਾਲ ਪੁਰਖ ਵਾਹਿਗੁਰੂ ਦੀਆਂ ਰਾਣੀਆਂ। ਉਹ ਅਕਾਲ ਪੁਰਖ ਵਾਹਿਗੁਰੂ ਨੇ ਸੁਨੇਹਾ ਭੇਜਿਆ ਸੇਵਾਦਾਰ ਰਾਹੀਂ ਉਹਦਾ ਸੇਵਾਦਾਰ ਕੌਣ ਆ? ਸਤਿਗੁਰੂ ਹੈ। ਸਤਿਗੁਰੂ ਸਾਨੂੰ ਪੁੱਛ ਰਿਹਾ, ਤੁਹਾਡੀ ਮੰਗ ਕੀ ਹੈ? ਹੁਣ ਅਸੀਂ ਸਤਿਗੁਰੂ ਦੇ ਕੋਲ ਆਪਣੀਆਂ ਵੱਖਰੀਆਂ ਵੱਖਰੀਆਂ ਮੰਗਾਂ ਰੱਖ ਰਹੇ ਹਾਂ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਅਮੀਰੀ ਮੰਗਦਾ, ਕੋਈ ਕਹਿੰਦਾ ਮੈਂ ਲੱਖਾਂਪਤੀ ਹੋ ਜਾਵਾਂ, ਕੋਈ ਕਹਿੰਦਾ ਮੈਂ ਕਰੋੜਾਂਪਤੀ ਹੋ ਜਾਵਾਂ। ਕਿੰਨੀਆਂ ਆਪਣੀ ਆਪਣੀ ਭਾਵਨਾ। ਹਰ ਮਨੁੱਖ ਆਪਣੀ ਆਪਣੀ ਭਾਵਨਾ ਮੁਤਾਬਕ, ਆਪਣੀ ਆਪਣੀ ਇੱਛਾਵਾਂ ਮੁਤਾਬਕ ਗੁਰੂ ਦੇ ਨਾਲ ਜੁੜਿਆ ਹੋਇਆ। ਇੱਕ ਇਹ ਵੀ ਨੋਟ ਕਰਿਓ, ਜਿਹੀ ਜਿਹੀ ਸਾਡੀ ਭਾਵਨਾ ਹੈ, ਜਿਹੀ ਜਿਹੀ ਸਾਡੀ ਇੱਛਾ ਹੈ, ਉਹੋ ਜਿਹਾ ਹੀ ਸਾਡਾ ਉਸ ਪ੍ਰਭੂ ਨਾਲ ਪਿਆਰ ਹੋ ਸਕਦਾ, ਵੱਧ ਨਹੀਂ ਹੋ ਸਕਦਾ। ਪਰ ਜਿਸ ਨੂੰ ਇੱਛਾ ਹੀ ਉਸ ਪ੍ਰਭੂ ਦੀ ਹੈ, ਇਹ ਸਭ ਤੋਂ ਵੱਡਾ ਪਿਆਰ ਹੈ। ਇਸ ਕਰਕੇ ਜਿਨ੍ਹਾਂ ਨੇ ਗੁਰੂ ਕੋਲੋਂ ਇੱਕੋ ਚੀਜ਼ ਮੰਗੀ ਹੈ ਕਿ ਹੇ ਮੇਰੇ ਸਤਿਗੁਰੂ, ਮੇਰਾ ਤਾਂ ਉਹ ਪ੍ਰਭੂ ਅਕਾਲ ਪੁਰਖ ਵਾਹਿਗੁਰੂ, ਉਹ ਜਿਹੜਾ ਰਾਜਾ ਹੈ, ਮੇਰਾ ਮਾਲਕ, ਮੇਰਾ ਖਸਮ, ਮੈਨੂੰ ਤਾਂ ਉਹੀ ਚਾਹੀਦਾ, ਮੇਰਾ ਉਹਦੇ ਨਾਲ ਮਿਲਾਪ ਕਰਾ ਦੇ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਬਚਾਏ। ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਫਿਰ ਹੁਣ ਦੇਖੋ, ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਰਹੀਆਂ, ਜੋ ਕੁਛ ਅਸੀਂ ਮੰਗਦੇ ਉਹਨੇ ਦੇਈ ਜਾਣਾ, ਉਹਦੇ ਕੋਲ ਕਿਹੜਾ ਕਿਸੇ ਚੀਜ਼ ਦੀ ਘਾਟ ਹੈ? ਉਹ ਤਾਂ ਵੱਡਾ ਦਾਤਾ, ਤਿਲ ਨਾ ਤਮਾਏ, ਉਹਦੇ ਕੋਲ ਕਿਸੇ ਚੀਜ਼ ਦੀ ਘਾਟ ਨਹੀਂ ਹੈ, ਦੇਈ ਜਾਣਾ। ਹਰ ਇੱਕ ਦੀਆਂ ਇੱਛਾਵਾਂ ਪੂਰੀਆਂ ਕਰ ਰਿਹਾ ਹੈ, ਖਾਣ ਨੂੰ ਦੇ ਰਿਹਾ, ਪਹਿਨਣ ਨੂੰ ਦੇ ਰਿਹਾ ਹੈ। ਪਰ ਉਹ ਗੁਰਮੁਖ ਪਿਆਰਾ ਗੁਰੂ ਦਾ ਸਿੱਖ ਧੰਨਤਾ ਯੋਗ ਹੈ, ਜਿਸ ਦੀ ਇੱਕੋ ਇੱਛਾ, ਪ੍ਰਭੂ ਮੈਨੂੰ ਕੁਝ ਨਹੀਂ ਚਾਹੀਦਾ, ਤੈਂ ਤਾਂ ਮੈਨੂੰ ਬਿਨਾਂ ਮੰਗਿਆ ਸਭ ਕੁਝ ਹੀ ਦੇ ਦਿੱਤਾ, ਮੈਨੂੰ ਤਾਂ ਤੇਰੀ ਓ ਲੋੜ ਹੈ। ਬਸ ਜਿਹਦੀ ਇਹ ਇੱਛਾ ਬਣ ਗਈ ਨਾ, ਰੱਬ ਨੇ ਉਹਦੇ ਅੱਗੇ ਉਹਦੇ ਹਿਰਦੇ ਵਿੱਚ ਬੈਠ ਜਾਣਾ ਅਤੇ ਸਦਾ ਲਈ ਉਸ ਨੂੰ ਆਪਣੇ ਘਰ ਦਾ ਮਾਲਕ ਬਣਾ ਦੇਣਾ। ਫਿਰ ਮੁੜ ਮੁੜ ਕੇ ਉਸਨੇ ਫਿਰ ਵਿਛੋੜਨਾ ਨਹੀਂ, ਜੰਮਣ ਮਰਨ ਦੇ ਗੇੜ ਚੋਂ ਕੱਢ ਦੇਣਾ। ਇਹ ਹੈ ਉਹਦੀ ਸੋਭਾ, ਵੱਡੀ ਵਡਿਆਈ, ਅਚਰਜ ਸੋਭਾ ਕਾਰਜ ਆਇਆ ਰਾਸੀ। ਉਹਦਾ ਮਨੁੱਖਾ ਜੀਵਨ ਦਾ ਜਿਹੜਾ ਅਸਲ ਕਾਰਜ ਹੈ, ਅਸਲ ਮਨੋਰਥ ਹੈ, ਉਹ ਪੂਰਾ ਹੋ ਜਾਂਦਾ ਹੈ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੀ। ਕਹਿੰਦੇ ਮੈਂ ਨਾਨਕ ਨੂੰ ਐਸਾ ਪੂਰਾ ਗੁਰੂ ਮਿਲਿਆ ਜਿਸ ਨੇ ਮੇਰਾ ਉਸ ਪ੍ਰਭੂ ਦੇ ਨਾਲ ਮਿਲਾਪ ਕਰਾ ਕੇ ਮੇਰੇ ਸਾਰੇ ਦੁੱਖ ਦੂਰ ਕਰ ਦਿੱਤੇ, ਮੇਰੀਆਂ ਸਾਰੀਆਂ ਲੋੜਾਂ ਪੂਰੀਆਂ ਕਰ ਦਿੱਤੀਆਂ। ਇਸ ਕਰਕੇ ਜਿਉਂ ਜਿਉਂ ਮਨੁੱਖ ਗੁਰੂ ਦੀ ਸੰਗਤ ਕਰਦਾ ਨਾ, ਸੰਗਤ ਕਰਦਾ, ਜਿਉਂ ਜਿਉਂ ਬਾਣੀ ਨਾਲ ਜੁੜਦਾ, ਗੁਰੂ ਦੇ ਸ਼ਬਦ ਨਾਲ ਜੁੜਦਾ, ਤਾਂ ਉਸ ਦੀ ਜਿਹੜੀ ਭਾਵਨਾ ਨਾ, ਇੱਛਾ ਉਹ ਬੜੀ ਪਵਿੱਤਰ ਬਣਦੀ ਚਲੇ ਜਾਂਦੀ ਹੈ। ਪਹਿਲਾਂ ਤਾਂ ਉਹ ਬਹੁਤ ਕੁਝ ਮੰਗਦਾ, ਜਿਵੇਂ।